ਮੈਂ ਆਮ ਆਦਮੀ ਕਲੀਨਿਕ ਚੂੜ ਮਾਜਰੇ ਵਿੱਚ ਮੈਡੀਕਲ ਆਫਿਸਰ ਦੀ ਪੋਸਟ 'ਤੇ ਹਾਂ। ਸਾਡੇ ਕੋਲ ਜਿਵੇਂ ਸਟਾਫ ਹੈਗਾ ਫਾਰਮਾਸਿਸਟ ਦਾ, ਕਲੀਨਿਕਲ ਅਸਿਸਟੈਂਟ ਦਾ ਅਤੇ ਕਲਾਸ ਫੋਰ ਕਮ ਸਵੀਪਰ ਦਾ। ਸਾਡੇ ਕੋਲ ਜਿਵੇਂ ਪਹਿਲਾਂ ਪੇਸ਼ੈਂਟ ਆਉਂਦਾ ਹੈ, ਉਹ ਪਹਿਲਾਂ ਆਪਣੀ ਐਂਟਰੀ ਕਰਵਾਉਂਦਾ ਕਲੀਨਿਕਲ ਅਸਿਸਟੈਂਟ ਦੇ ਕੋਲ, ਫਿਰ ਉਹ ਸਾਡੇ ਕੋਲ ਆਉਂਦਾ। ਸਾਡੇ ਕਲੀਨਿਕ ਵਿੱਚ ਦੂਰੋਂ ਦੂਰੋਂ ਪੇਸ਼ੈਂਟ ਆਉਂਦੇ ਹਨ। ਜਿਵੇਂ ਕਿ ਮੈਂ ਤੁਹਾਨੂੰ ਇੱਕ ਸਟੋਰੀ ਦੱਸਦਾ, ਚਮਕੌਰ ਸਾਹਿਬ ਤੋਂ ਇੱਕ ਪੇਸ਼ੈਂਟ ਆਉਂਦਾ ਜਿਹਦਾ ਨਾਮ ਲਕਸ਼ਮੀ ਦੇਵੀ ਹੈ, ਉਹਦੀ ਉਮਰ ਸੱਠ ਸਾਲ ਹੈ ਅਤੇ ਉਹਨਾਂ ਦਾ ਕਹਿਣਾ ਇਹ ਹੈ ਕਿ ਸਿਵਲ ਹੋਸਪਿਟਲ ਚਮਕੌਰ ਸਾਹਿਬ ਵਿੱਚ ਲੰਬੀ ਲੰਬੀ ਲਾਈਨਾਂ ਲੱਗਣ ਕਾਰਨ ਉਹਨਾਂ ਤੋਂ ਉੱਥੇ ਬੈਠਿਆ ਨਹੀਂ ਜਾਂਦਾ, ਉਹਨਾਂ ਤੋਂ ਉੱਥੇ ਖੜ੍ਹਿਆ ਨਹੀਂ ਜਾਂਦਾ, ਉਹਨਾਂ ਦੇ ਗੋਡੇ ਦੁਖਦੇ ਹੈ ਅਤੇ ਉਹ ਕਹਿੰਦੇ ਇੱਥੇ ਦਵਾਈ ਜਲਦੀ ਮਿਲ ਜਾਂਦੀ ਹੈ, ਨਾਲੇ ਦਵਾਈ ਫਰੀ ਮਿਲਦੀ ਹੈ, ਨਾਲੇ ਹਰ ਤਰ੍ਹਾਂ ਦੇ ਟੈਸਟ ਮਿਲ ਜਾਂਦੇ ਹੈ, ਜੋ ਕਿ ਸਾਡੇ ਲਈ ਇਹ ਬਹੁਤ ਮਾਣ ਵਾਲੀ ਗੱਲ ਹੈ। ਸਰਕਾਰ ਦਾ ਇਸ ਲਈ ਬਹੁਤ ਬਹੁਤ ਧੰਨਵਾਦ। ਸਰਕਾਰ ਵੱਲੋਂ ਆਮ ਆਦਮੀ ਕਲੀਨਿਕ ਨੂੰ ਇੱਕ ਵਧੀਆ ਬਿਲਡਿੰਗ ਦਿੱਤੀ ਗਈ ਹੈ, ਜਿਸ ਵਿੱਚ ਤਿੰਨ ਕਮਰੇ ਹਨ, ਪ੍ਰੋਪਰ ਏ ਸੀ ਲੱਗਿਆ ਹੋਇਆ ਹੈ, ਪ੍ਰੋਪਰ ਪੇਸ਼ੈਂਟ ਲਈ ਬੈਠਣ ਲਈ ਜਗ੍ਹਾ ਰੱਖੀ ਹੋਈ ਹੈ, ਪ੍ਰੋਪਰ ਸੈਂਪਲਿੰਗ ਲਈ ਕਮਰਾ ਦਿੱਤਾ ਹੋਇਆ, ਪਾਣੀ ਪੀਣ ਲਈ ਵੀ ਹੈ ਇੱਥੇ ਪੇਸ਼ੈਂਟ ਲਈ ਸਾਫ਼। ਜਿਵੇਂ ਕਿ ਪੇਸ਼ੈਂਟ ਦੇ ਟੈਸਟ ਕਰਵਾਏ ਜਾਂਦੇ ਹਨ, ਉਹਦੀ ਰਿਪੋਰਟ ਦੋ ਤੋਂ ਤਿੰਨ ਦਿਨ ਬਾਅਦ ਆਉਂਦੀ ਹੈ ਅਤੇ ਉਹ ਦੋ ਤੋਂ ਤਿੰਨ ਦਿਨ ਲਈ ਅਸੀਂ ਉਹਨੂੰ ਟੈਂਪਰੇਰੀ ਬੇਸਿਸ 'ਤੇ ਦਵਾਈ ਦੇ ਦਿੰਦੇ ਹਾਂ। ਬਾਕੀ ਉਹਦੀ ਮੈਡੀਸਿਨ ਪ੍ਰੋਪਰ ਰਿਪੋਰਟ ਆਉਣ ਤੋਂ ਬਾਅਦ ਸ਼ੁਰੂ ਹੁੰਦੀ ਹੈ, ਉਸੇ ਹਿਸਾਬ ਨਾਲ ਉਹਦੀ ਮੈਡੀਸਿਨ ਚੱਲਦੀ ਹੈ। ਸਰਕਾਰ ਵੱਲੋਂ ਇਹ ਟੈਸਟ ਸਾਰੇ ਫਰੀ ਹਨ ਅਤੇ ਦਵਾਈਆਂ ਫਰੀ ਹਨ। ਮੈਂ ਧੰਨਵਾਦ ਕਰਨਾ ਚਾਹੁੰਦਾ ਹਾਂ ਪੰਜਾਬ ਸਰਕਾਰ ਦਾ ਅਤੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਦਾ, ਜਿਨ੍ਹਾਂ ਨੇ ਸਾਨੂੰ ਲੋਕਾਂ ਦੀ ਸੇਵਾ ਕਰਨ ਦਾ ਇਹ ਮੌਕਾ ਦਿੱਤਾ ਜੀ।